ਯੂਨੀਵਰਸਿਟੀ ਕਾਲਜ ਬਹਾਦਰਪੁਰ ਦੀ ਬਹੁਤ ਵੱਡੀ ਅੱਜ stage ਲਾ ਕੇ ਤੁਸੀਂ ਸਾਡੇ ਸਾਰੇ ਕਾਲਜਾਂ ਦੇ ਵਿੱਚ ਨਾਂ ਉੱਚਾ ਕਰਨ ਦੀ ਜਿਹੜੀ ਕਾਰਵਾਈ ਹੈ, ਦੂਜੀ ਵਾਰ ਜਿਹੜਾ youth festival ਹੈ ਕਰਵਾ ਰਹੇ ਹੋ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਸੀਪਲ ਬਲਦੇਵ ਸਿੰਘ ਜੀ ਦਾ ਤੇ ਪੂਰੇ ਸਟਾਫ ਦਾ ਰਿਣੀ ਹਾਂ ਕਿ ਜਿਨ੍ਹਾਂ ਨੇ ਆਪਣੇ ਕਾਲਜ ਦੇ ਲਈ ਅੱਜ youth festival ਦੀ ਆਗਿਆ ਦਿੱਤੀ। ਤੇ ਸਾਡੇ ਸਾਹਮਣੇ ਸੁਸ਼ੋਭਿਤ ਬਰਿੰਦਰ ਕੌਸ਼ਿਕ ਜੀ, ਜੋ ਯੁਵਕ ਸੇਵਾਵਾਂ ਕਲੱਬ ਯੁਵਕ ਸੇਵਾਵਾਂ ਦੇ ਯੂਨੀਵਰਸਿਟੀ ਦੇ ਡਾਇਰੈਕਟਰ ਨੇ, ਤੇ ਸਾਹਮਣੇ ਸ਼ੋਭਿਤ ਬਹਾਦਰਪੁਰ ਦੀਆਂ ਮਹਾਨ ਸ਼ਖਸੀਅਤਾਂ। ਹਰੇਕ ਕਾਲਜ ਸਟੂਡੈਂਟ ਦੇ ਲਈ ਜਿਹੜੇ youth festival ਨੇ ਉਹ ਬਹੁਤ ਉਡੀਕ ਉਡੀਕ ਕੇ ਆਉਂਦੇ ਨੇ। ਸਾਰਿਆਂ ਨਾਲੋਂ ਵੱਧ ਜੇ ਕੋਈ ਕਾਲਜ ਸਟੂਡੈਂਟਸ ਦੀ ਰੁਚੀ ਦਾ ਇਹ ਕੰਮ ਹੈ ਤਾਂ ਉਹ youth festival ਹੈ, ਕਿਉਂਕਿ youth festival ਦੀਆਂ ਜਿਹੜੀਆਂ ਆਈਟਮਾਂ ਨੇ ਕੋਈ ਛੋਟੀ ਮੋਟੀ ਤਿਆਰੀ ਨਾਲ ਨਹੀਂ ਹੁੰਦੀਆਂ ਹੁੰਦੀਆਂ ਇਹ ਕਲਾ ਦਾ ਪੂਰਾ ਪ੍ਰਦਰਸ਼ਨ ਇਸ ਵਿੱਚ ਹੁੰਦਾ ਹੈ। ਬੜੇ ਬੱਚੇ ਦੀ ਮਿਹਨਤ ਹੁੰਦੀ ਹੈ, ਦੋ ਤਿੰਨ ਮਹੀਨੇ ਲਾ ਕੇ ਉਹਨਾਂ ਨੇ ਆਪਣੀ ਕਲਾ ਨੂੰ ਨਿਖਾਰਿਆ ਹੁੰਦਾ ਹੈ। ਸੋ ਉੱਚ ਕੋਟੀ ਦੀ ਕਲਾ ਜੇ ਦੇਖਣੀ ਹੈ ਤਾਂ ਯੂਥ ਫੈਸਟੀਵਲਾਂ ਵਿੱਚ ਦੇਖੀ ਜਾਂਦੀ ਹੈ। ਸਾਨੂੰ ਟਾਈਮ ਸੀਗਾ, ਹੁਣ ਜਦੋਂ ਦੇ MLA ਬਣਿਆ, ਪਿਛਲੇ ਵਾਰ MLA ਸੀ ਪੰਜ ਸਾਲ ਕੀ ਵੀ, ਤਾਂ ਹੁਣ ਸਮਾਂ ਘੱਟ ਹੋਣ ਕਰਕੇ ਬਹੁਤ ਘੱਟ ਟਾਈਮ ਮਿਲਦਾ। ਚਿੱਤ ਤਾਂ ਇਹ ਕਰਦਾ ਵੀ youth festival ਦਾ ਕੋਈ ਵੀ ਪ੍ਰੋਗਰਾਮ ਨਾ ਛੱਡਿਆ ਜਾਵੇ। ਇਹ ਪੜ੍ਹਾਈ ਦਾ ਇੱਕ ਮਹੱਤਵਪੂਰਨ ਅੰਗ ਹੈ। ਦੇਖੋ, ਭਾਵੇਂ ਕਿਤਾਬੀ ਪੜ੍ਹਾਈ ਵੀ ਇੱਕ ਪੜ੍ਹਾਈ ਹੈ, ਪਰੰਤੂ ਹਰੇਕ ਬੱਚੇ ਦੇ ਨਾਲ ਇੱਕ ਦੇ ਵਿੱਚ ਇੱਕ ਟੈਲੈਂਟ ਹੁੰਦਾ ਹੈ। ਮੈਂ ਪ੍ਰਾਇਮਰੀ ਟੀਚਰ ਵੀ ਰਿਹਾ, ਮਾਸਟਰ ਕਾਡਰ 'ਚ ਵੀ ਰਿਹਾ, ਮੈਂ ਲੈਕਚਰਰ ਇਕਨੋਮਿਕਸ ਦੇ ਵਿੱਚ ਵੀ ਰਿਹਾ, ਪ੍ਰਿੰਸੀਪਲ ਤੌਰ ਤੇ ਵੀ ਕੰਮ ਕੀਤਾ ਹੈ। ਸਾਰੇ ਸਟਾਫ ਦਾ ਧੰਨਵਾਦ ਕਰਦਾ ਕਿ ਤੁਸੀਂ ਇਹ ਕੰਮ ਸੌਖਾ ਨਹੀਂ ਹੈ। youth festival ਦਾ ਆਰਗੇਨਾਈਜ਼ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਰਾਤ ਦੇ ਬਾਰਾਂ ਬਾਰਾਂ ਇੱਕ ਇੱਕ ਵਜੇ ਵੱਜ ਜਾਂਦੇ ਨੇ ਉਹਨਾਂ ਨੂੰ ਆਰਗੇਨਾਈਜ਼ ਕਰਨ ਦੇ ਤਰੀਕਿਆਂ ਨੂੰ। ਸੋ ਇਹ ਇਹਨਾਂ ਨੇ ਇੰਨੀ ਜੋਖਮ ਜੋ ਲਿਆ, ਮੈਂ ਸਮਝਦਾ ਵੀ ਇਹ ਸਫਲਤਾਪੂਰਵਕ ਉਸ stage ਤੇ, ਮੁਕੰਮਲ stage ਤੇ ਪਹੁੰਚ ਚੁੱਕੇ ਨੇ। ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਫੇਰ ਸਾਰੇ ਵਿਦਿਆਰਥੀਆਂ ਨੂੰ ਜੋ ਆਈਟਮਾਂ ਵੱਖ-ਵੱਖ ਭਾਗ ਲੈ ਰਹੇ ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਮੈਂ ਇਸ ਇਲਾਕੇ ਦਾ, ਮੈਨੂੰ ਬੜੀ ਮਾਣ ਹੁੰਦਾ ਹੈ ਕਿ ਮੈਂ ਪੰਜਾਬੀ ਯੂਨੀਵਰਸਿਟੀ ਦਾ ਸਟੂਡੈਂਟ ਵੀ ਹਾਂ। ਮੈਂ ਜਿੰਨੀ ਪੜ੍ਹਾਈ ਕੀਤੀ ਹੈ, ਮੈਂ ਚਾਰ ਐਮ ਏ ਕੀਤੀਆਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਇਕਨੋਮਿਕਸ ਦੀ ਕੀਤੀ ਹੈ, ਪੋਲੀਟੀਕਲ ਸਾਇੰਸ ਦੀ ਕੀਤੀ ਹੈ, ਪੰਜਾਬੀ ਦੀ ਕੀਤੀ ਹੈ, ਧਰਮ ਦੀ ਕੀਤੀ ਹੈ। ਉਹ ਚਾਰੇ ਮੇਰੀ ਜਿਹੜੇ ਐਮ ਏ ਨੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਨੇ। ਪੰਜਵੀਂ ਐਮ ਏ ਮੇਰੀ master of education Shimla university ਦੀ ਸੀ। ਇੱਕ ਵਾਰੀ ਮੈਂ ਅ, ਅਜਮੇਰ ਗਿਆ, ਮੈਂ ਉੱਥੇ ਬੀਐਡ ਕਰ ਰਿਹਾ ਸੀਗਾ। ਉੱਥੇ youth festival ਆ ਗਿਆ ਉਸੇ ਕਾਲਜ ਦੇ ਜਿੱਥੇ ਅਸੀਂ ਬੀਐਡ ਕਰ ਰਹੇ ਸੀਗੇ। ਤੁਸੀਂ ਸੱਚ ਮੰਨਿਓ, youth festival ਭਾਵੇਂ ਉਹਨਾਂ ਦੇ ਮੁਤਾਬਕ ਬਹੁਤ ਵਧੀਆ ਸੀ, ਰਾਜਸਥਾਨ ਦੇ ਮੁਤਾਬਕ, ਜੈਪੁਰ ਯੂਨੀਵਰਸਿਟੀ ਦਾ ਸੀ ਉਹ, ਪਰੰਤੂ ਜਿਹੜਾ ਕਲਚਰ ਹੈ ਪੰਜਾਬੀ ਦਾ, ਜਿਹੜਾ ਸਾਡਾ ਸਵਾਦ ਹੈ ਪੰਜਾਬੀ ਦੇ ਵਿੱਚ youth festival ਦਾ, ਉਹ ਰੰਗ ਉੱਥੇ ਬਣਦਾ ਨਹੀਂ। ਮੇਰੇ ਹੁਣ ਤੱਕ ਵੀ ਯਾਦ ਹੈ ਉਹ, ਭਾਵੇਂ ਮੈਨੂੰ ਚਾਲੀ ਸਾਲ ਹੋ ਗਏ ਉੱਥੇ ਬੀਐਡ ਕੀਤੀ ਨੂੰ, ਪਰੰਤੂ ਉਹਨਾਂ ਦੇ youth festival ਦੇ ਤੇ ਆਪਣੇ youth festival ਦੇ ਵਿੱਚ ਦਿਨ ਰਾਤ ਦਾ ਅੰਤਰ ਹੈ। ਜਿਹੜਾ ਮੋਹ, ਜਿਹੜਾ ਸੰਗੀਤ, ਜਿਹੜਾ ਪਿਆਰ, ਜਿਹੜਾ ਮੁਹੱਬਤ ਔਰ ਜਿਹੜਾ ਪੰਜਾਬੀ ਰੰਗ ਰੰਗ ਹੈ ਜੋ ਆਪਣੇ ਯੂਥ ਫੈਸਟੀਵਲਾਂ ਵਿੱਚ, ਉਹ ਸ਼ਾਇਦ ਹੋਰ ਕਿਸੇ ਸਟੇਟ ਦੇ ਵਿੱਚ ਆਪਣੇ ਆਪਣੇ ਬਹੁਤ ਘੱਟ ਹੈ। ਸੋ ਇੱਕ ਵਾਰੀ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਕਾਲਜ ਦੇ ਵਿੱਚ ਮੈਂ ਜਦੋਂ ਪਿਛਲੀ ਵਾਰੀ ਆਇਆ ਤਾਂ ਮੈਂ ਦੇਖਿਆ ਕੁਦਰਤੀ ਮੈਂ ਲਾਇਬ੍ਰੇਰੀ 'ਚ ਵਗ ਗਿਆ, ਸਾਰੀਆਂ ਲਾਇਬ੍ਰੇਰੀ ਦੀਆਂ ਜਿਹੜੀਆਂ ਅਲਮਾਰੀਆਂ ਸੀ ਉਹ ਖਾਲੀ ਪਈਆਂ। ਮੈਂ ਕਿਹਾ ਬੜੀ ਮਾੜੀ ਗੱਲ ਹੈ ਯਾਰ ਵੀ ਕੋਈ ਕਿਤਾਬ ਹੈ ਨਹੀਂ। ਗੁਰਜੀਤ ਸਿੰਘ ਜੀ ਕਹਿੰਦੇ ਹਾਂ ਬਿਲਕੁਲ ਕਿਤਾਬ ਹੈ ਨਹੀਂ ਕੋਈ ਜੀ। ਚਲੋ ਮੈਂ ਕਿਹਾ ਮੈਂ ਤੁਹਾਨੂੰ ਇੱਕ ਲੱਖ ਰੁਪਈਆ ਮੈਂ ਸਿੱਖਿਆ ਮੰਤਰੀ ਤੋਂ ਲੈ ਕੇ ਦਿੱਤਾ, ਕਿਤਾਬਾਂ ਲੈ ਕੇ ਆਓ। ਹੁਣ ਵੀ ਮੈਂ ਇੱਕ ਲੱਖ ਕਿਤਾਬਾਂ ਵਾਸਤੇ ਤੇ ਚਾਰ ਲੱਖ ਦੇ ਤੁਸੀਂ ਆਪਣੇ ਗਰਾਊਂਡਸ ਬਾਰੇ ਜਾਂ ਹੋਰ ਕੋਈ ਵੀ ਹੈ ਉਹ ਪੂਰਾ ਕਰ ਲਿਓ। ਇਹ ਤੁਹਾਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ ਵੀ ਕੱਲ੍ਹ ਨੂੰ ਦੇ ਦੂੰਗਾ, ਮੈਂ ਦੋ ਮਹੀਨਿਆਂ ਦੇ ਵਿੱਚ ਵਿੱਚ ਇਕੱਤੀ ਦਸੰਬਰ ਤੱਕ ਤੁਹਾਡੇ ਕੋਲ ਜਿਹੜੇ ਪੈਸੇ ਨੇ ਉਹ ਪਹੁੰਚ ਜਾਣਗੇ, ਕਿਉਂਕਿ ਮੇਰਾ ਆਪਣਾ ਕਾਲਜ ਹੈ। ਜੋ ਵੀ ਹੋਰ ਕੋਈ ਮਦਦ ਹੁੰਦੀ ਹੋਊਗੀ ਵਾਰੀ ਵਾਰੀ ਸਕੂਲ ਹੋਰ ਵੀ ਕੀਤਾ ਜਾ ਸਕਦਾ, ਕੋਈ ਘਾਟ ਨਹੀਂ, ਸਰਕਾਰਾਂ ਕੋਲ ਘਾਟ ਨਹੀਂ ਹੁੰਦੀ। ਮੈਂ ਜਿੰਨਾ ਕੁ ਉਹ ਕਰਦਾ ਉਹ ਕਰ ਲੂੰਗਾ।
ਮੈਂ ਹਾਲੇ ਸਰ ਤੋਂ ਕੁਛ ਵੀ ਮੰਗਿਆ ਨਹੀਂ ਸੀ, ਪਰ ਉਹਨਾਂ ਨੇ ਆਪ ਹੀ ਕਿਹਾ ਵੀ ਤੁਸੀਂ ਕੋਈ ਤਜਵੀਜ਼ ਬਣਾ ਕੇ ਦੇ ਦਿਓ, ਪੰਜ ਲੱਖ ਅਸੀਂ ਕਾਲਜ ਨੂੰ ਪਵਾ ਦਾਂਗੇ। ਸੋ ਜ਼ੋਰਦਾਰ ਤਾੜੀਆਂ MLA ਸਾਹਿਬ ਦੇ ਨਾਂ ਤੇ, ਕਿਉਂਕਿ ਦੂਰ ਅੰਦੇਸ਼ੀ ਉਹ ਇਨਸਾਨ ਹੁੰਦੇ ਨੇ ਜਿਹੜੇ ਆਪਣੇ ਆਪ ਚੀਜ਼ਾਂ ਦੇਖਦੇ ਨੇ। ਸੋ ਸਾਨੂੰ ਮੰਗਣ ਦੀ ਲੋੜ ਨਹੀਂ ਪਈ, ਇਹਨਾਂ ਨੇ ਖੁਦ ਹੀ ਦੱਸਤਾ ਵੀ ਅਸੀਂ ਤੁਹਾਨੂੰ ਪੰਜ ਲੱਖ ਦੇ ਦਾਂਗੇ, ਤੁਸੀਂ ਤਜਵੀਜ਼ ਬਣਾ ਦਿਓ, ਉਹ ਅਸੀਂ ਜੋ ਵੀ ਕਾਲਜ ਦੀ ਲੱਗਦਾ ਹੋਇਆ ਜ਼ਰੂਰਤ ਹੈ ਉਹ ਬਣਾ ਕੇ MLA ਸਾਹਿਬ ਨੂੰ ਦੱਸ ਦਾਂਗੇ। ਦੂਜਾ, ਇਹ ਕਾਲਜ ਪੇਂਡੂ ਖੇਤਰ ਦੇ ਵਿੱਚ ਹੈ, ਕੁਛ ਘਾਟਾਂ ਰਹਿੰਦੀਆਂ ਨੇ, ਪਰ ਸਾਨੂੰ ਹਮੇਸ਼ਾ ਸਹਿਯੋਗ ਰਹਿੰਦਾ ਹੈ ਬਹਾਦਰਪੁਰ ਪਿੰਡ ਦਾ, ਇਲਾਕੇ ਦਾ। ਇਸ ਇਲਾਕੇ ਦੀ ਜਾਂ ਇਸ ਪਿੰਡ ਦੀ ਖੂਬਸੂਰਤੀ ਇਹ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਦੇ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਵੀ ਪੰਜਾਬ ਦੇ ਵਿੱਚ, ਸਟੇਟ ਦੇ ਵਿੱਚ ਕਿਹੜੀ ਪਾਰਟੀ ਰਾਜ ਕਰ ਰਹੀ ਹੈ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਅਕਾਲੀ ਹੋਵੇ ਜਾਂ ਹੁਣ ਆਮ ਆਦਮੀ ਪਾਰਟੀ ਦੀ। ਸਾਰੇ ਹੀ ਪਿੰਡ ਵਾਸੀ, ਇਲਾਕਾ ਨਿਵਾਸੀ ਸਾਡਾ ਸਹਿਯੋਗ ਕਰਦੇ ਨੇ, ਬਾਰ-ਬਾਰ ਪੁੱਛਦੇ ਨੇ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਇਸ ਤੋਂ ਪਹਿਲਾਂ ਇੱਕ ਲੱਖ ਰੁਪਏ ਦੀ ਗ੍ਰਾਂਟ ਸਾਡੇ ਕੋਲੇ ਆ ਗਈ ਸੀ MLA ਸਾਹਿਬ ਵੱਲੋਂ, ਉਹਦੀਆਂ ਕਿਤਾਬਾਂ ਨੇ ਜਿਹੜੀਆਂ ਉਹ ਅਸੀਂ ਲਾਇਬ੍ਰੇਰੀ ਲੈ ਚੁੱਕੇ ਹਾਂ। ਪੰਜ ਲੱਖ ਦਾ ਸਾਡੇ ਨੂੰ ਹੁਣ ਸਰ ਹੋਰ ਬੋਲ ਰਹੇ ਨੇ, ਤੇ ਇਹਦੇ ਲਈ ਵੀ ਮੈਂ ਕਾਲਜ ਵੱਲੋਂ, ਸਾਡੇ ਸਾਰੇ ਹੀ ਵਿਦਿਆਰਥੀਆਂ ਵੱਲੋਂ ਧੰਨਵਾਦ ਕਰਦਾ। ਤੇ ਅੱਗੇ ਵੀ ਜਿੱਥੇ ਵੀ ਸਾਨੂੰ ਲੱਗਦਾ ਹੈਗਾ ਜ਼ਰੂਰਤ ਹੋਊਗੀ, ਅਸੀਂ ਖੁੱਲ੍ਹੇ ਦਿਲ ਨਾਲ ਸਰ ਨੂੰ ਕਹਾਂਗੇ। ਜਿਵੇਂ ਮੈਂ ਸਵੇਰੇ ਵੀ ਕਿਹਾ ਸੀ, ਜਦੋਂ ਸਾਨੂੰ ਫੈਸਟੀਵਲ ਮਿਲਣਾ ਸੀ ਤਾਂ ਡਾਕਟਰ ਵਰਿੰਦਰ ਕੌਸ਼ਿਕ ਜੀ ਨੇ ਸਾਨੂੰ ਥਾਪੀ ਦਿੱਤੀ ਸੀ ਵੀ ਕੋਈ ਫੈਸਟੀਵਲ ਕਰਾਓ, ਤੁਹਾਨੂੰ ਕੋਈ ਚਿੰਤਾ ਨਹੀਂ ਤੁਹਾਡੀ ਫਾਈਲ ਕਲੀਅਰ ਹੋਣ ਦੀ, ਤੁਹਾਡੇ ਪੈਸੇ ਮਿਲਣ ਦੀ। ਸੋ ਇਸੇ ਤਰ੍ਹਾਂ ਹੀ Principal Budh Ram ਜੀ ਨੇ ਸਾਨੂੰ ਬਿਨਾਂ ਪੁੱਛੇ ਸਾਨੂੰ ਪੰਜ ਲੱਖ ਜਿਹੜਾ ਦਿੱਤਾ ਹੈ, ਉਹਦੇ ਲਈ ਮੈਂ ਇੱਕ ਵਾਰ ਫਿਰ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ। ਬਹੁਤ ਬਹੁਤ ਸ਼ੁਕਰੀਆ।